ਸਤਿ ਸ਼੍ਰੀ ਅਕਾਲ। ਅੱਜ ਵੱਖ-ਵੱਖ ਮੰਡੀਆਂ ਦੇ ਵਿੱਚ ਬਾਸਮਤੀ ਦੇ ਕੀ ਭਾਅ ਰਹੇ ਨੇ, ਇਹਦੇ ਬਾਰੇ ਵਿੱਚ ਜਾਣਕਾਰੀ ਦੇਵਾਂਗੇ। ਸੋ ਤੁਹਾਨੂੰ ਦੱਸ ਦਿੰਦੇ ਹਾਂ ਕਿ ਹਰ ਰੋਜ਼ ਅਸੀਂ ਤੁਹਾਡੇ ਨਾਲ ਜਿਹੜੇ ਬਾਸਮਤੀ ਦੇ ਭਾਅ ਨੇ ਮੰਡੀਆਂ ਦੇ, ਉਹ ਸ਼ੇਅਰ ਕਰਦੇ ਹਾਂ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤਾਂ ਤੁਹਾਨੂੰ ਸਭ ਤੋਂ ਪਹਿਲਾਂ ਦੱਸ ਦਿੰਦੇ ਹਾਂ, ਮੁਕਤਸਰ ਦੀ ਗਿੱਦੜਬਾਹਾ ਮੰਡੀ ਦੇ ਵਿੱਚ ਅੱਜ 11-21 ਦਾ ਭਾਅ ਜਿਹੜਾ ਰਿਹਾ ਉਹ 4650 ਰੁਪਏ ਪ੍ਰਤੀ ਕੁਆਂਟਲ ਰਿਹਾ। ਫਾਜ਼ਿਲਕਾ ਦੀ ਮੰਡੀ ਦੇ ਵਿੱਚ ਜਿਹੜਾ 11-21 ਦਾ ਭਾਅ ਰਿਹਾ ਜੀ, ਉਹ 4450 ਰੁਪਏ ਤੇ ਮਾਨਸਾ ਦੇ ਬਰੇਟਾ ਵਿੱਚ ਜਿਹੜਾ 4700 ਰੁਪਏ ਪ੍ਰਤੀ ਕੁਆਂਟਲ ਭਾਅ ਰਿਹਾ। ਦੇਸ਼ ਦੀਆਂ ਹੋਰਨਾਂ ਮੰਡੀਆਂ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਭਾਅ ਅੱਜ ਕੋਟਾ ਮੰਡੀ ਦੀ ਗੱਲ ਕਰੀਏ ਤਾਂ 17-18 ਦਾ ਭਾਅ ਜਿਹੜਾ 4271 ਰੁਪਏ ਤੇ 1509 ਦਾ ਭਾਅ 3771 ਰੁਪਏ ਪ੍ਰਤੀ ਕੁਆਂਟਲ ਰਿਹਾ ਜੀ। ਨਾਲ ਹੀ ਫਤਿਹਾਬਾਦ ਮੰਡੀ ਦੇ ਵਿੱਚ 11-21 ਦਾ ਭਾਅ ਅੱਜ 4870 ਰੁਪਏ ਪ੍ਰਤੀ ਕੁਆਂਟਲ ਤੇ 17-18 ਦਾ ਭਾਅ 4725 ਰੁਪਏ ਪ੍ਰਤੀ ਕੁਆਂਟਲ ਰਿਹਾ। 1509 ਦਾ ਭਾਅ ਇੱਥੇ 4050 ਰੁਪਏ ਤੇ 1847 ਦਾ ਭਾਅ ਹੱਥ ਨਾਲ ਕੱਟੀ ਦਾ 3895 ਰੁਪਏ ਪ੍ਰਤੀ ਕੁਆਂਟਲ ਰਿਹਾ। 1401 ਦੇ ਭਾਅ ਦੀ ਜੇਕਰ ਗੱਲ ਕਰੀਏ ਇਸ ਮੰਡੀ ਦੇ ਵਿੱਚ ਤਾਂ 4860 ਰੁਪਏ ਪ੍ਰਤੀ ਕੁਆਂਟਲ ਰਿਹਾ। 1886 ਦਾ ਭਾਅ 4600 ਰੁਪਏ ਪ੍ਰਤੀ ਕੁਆਂਟਲ ਇਸ ਮੰਡੀ ਦੇ ਵਿੱਚ ਰਿਹਾ ਜੀ। ਜੇਕਰ ਗੱਲ ਕਰੀਏ ਮੈਨਪੁਰੀ ਮੰਡੀ ਦੀ ਤਾਂ ਇੱਥੇ ਜਿਹੜਾ 1509 ਦਾ ਭਾਅ ਰਿਹਾ ਉਹ ਬਹੁਤ ਮੰਦਾ ਰਿਹਾ, 3400 ਰੁਪਏ ਤੇ 1121 ਦਾ ਭਾਅ 4050 ਰੁਪਏ ਪ੍ਰਤੀ ਕੁਆਂਟਲ ਰਿਹਾ। ਇਸੇ ਤਰ੍ਹਾਂ ਹੀ ਉਚਾਣਾ ਮੰਡੀ ਦੇ ਵਿੱਚ ਅੱਜ ਜਿਹੜਾ 17-18 ਦਾ ਭਾਅ ਰਿਹਾ ਉਹ 4700 ਰੁਪਏ, 1885 ਦਾ ਭਾਅ 4731 ਤੇ 1121 ਦਾ ਭਾਅ ਜਿਹੜਾ ਹੱਥ ਨਾਲ ਕਟਾਈ ਕੀਤੀ ਦਾ 4891 ਰੁਪਏ ਪ੍ਰਤੀ ਕੁਆਂਟਲ ਰਿਹਾ ਜੀ। ਕੋਟਕਪੂਰਾ ਮੰਡੀ ਦੀ ਜੇਕਰ ਗੱਲ ਕਰੀਏ ਤਾਂ 17-18 ਦਾ ਭਾਅ ਇੱਥੇ 4680 ਰੁਪਏ ਤੇ 1401 ਦਾ ਭਾਅ 4650 ਰੁਪਏ ਪ੍ਰਤੀ ਕੁਆਂਟਲ ਰਿਹਾ। ਇਸੇ ਤਰ੍ਹਾਂ ਹੀ ਸਮਾਲਖਾ ਮੰਡੀ ਦੇ ਵਿੱਚ ਜਿਹੜਾ 17-18 ਦਾ ਭਾਅ ਰਿਹਾ ਉਹ 4521 ਰੁਪਏ ਪ੍ਰਤੀ ਕੁਆਂਟਲ ਰਿਹਾ। ਕਲੈਤ ਮੰਡੀ ਦੇ ਵਿੱਚ 17-18 ਦਾ ਭਾਅ ਜਿਹੜਾ ਉਹ 4725 ਰੁਪਏ ਪ੍ਰਤੀ ਕੁਆਂਟਲ ਰਿਹਾ ਜੀ। ਕੈਥਲ ਮੰਡੀ ਦੇ ਵਿੱਚ 17-18 ਵਿਕੀ ਅੱਜ 4715 ਰੁਪਏ ਪ੍ਰਤੀ ਕੁਆਂਟਲ ਤੇ 1885 ਦਾ ਭਾਅ 4750 ਰੁਪਏ ਪ੍ਰਤੀ ਕੁਆਂਟਲ ਰਿਹਾ। ਨਰਵਾਣਾ ਮੰਡੀ ਦੇ ਵਿੱਚ 17-18 ਦਾ ਭਾਅ ਜਿਹੜਾ ਰਿਹਾ ਉਹ 4700 ਰੁਪਏ ਪ੍ਰਤੀ ਕੁਆਂਟਲ ਰਿਹਾ। ਸਰਸਾ ਮੰਡੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ 1401 ਦਾ ਭਾਅ 4800 ਰੁਪਏ ਪ੍ਰਤੀ ਕੁਆਂਟਲ, PB1 ਦਾ ਭਾਅ 4580 ਰੁਪਏ ਪ੍ਰਤੀ ਕੁਆਂਟਲ, 1509 ਦਾ ਭਾਅ 4011 ਤੇ 1847 ਦਾ ਭਾਅ 3831 ਰੁਪਏ ਪ੍ਰਤੀ ਕੁਆਂਟਲ ਰਿਹਾ। 17-18 ਦੇ ਭਾਅ ਦੀ ਜੇਕਰ ਗੱਲ ਕਰੀਏ ਤਾਂ ਇੱਥੇ 17-18 ਦਾ ਭਾਅ ਅੱਜ 4482 ਰੁਪਏ ਪ੍ਰਤੀ ਕੁਆਂਟਲ ਰਿਹਾ ਜੀ। ਰਤੀਆ ਮੰਡੀ ਦੇ ਵਿੱਚ 1401 ਦਾ ਭਾਅ 4800 ਤੇ 1121 ਦਾ ਭਾਅ 4675 ਰੁਪਏ ਪ੍ਰਤੀ ਕੁਆਂਟਲ ਰਿਹਾ। ਟੋਹਾਣਾ ਮੰਡੀ ਦੇ ਵਿੱਚ 1121 ਦਾ ਭਾਅ 4550 ਤੇ 1509 ਦਾ ਭਾਅ 4000 ਰੁਪਏ ਪ੍ਰਤੀ ਕੁਆਂਟਲ ਰਿਹਾ। ਇਸੇ ਤਰ੍ਹਾਂ ਹੀ 1121 ਦਾ ਭਾਅ ਇੱਥੇ ਹੱਥ ਨਾਲ ਕਟਾਈ ਕੀਤੀ ਦਾ 4700 ਰੁਪਏ ਪ੍ਰਤੀ ਕੁਆਂਟਲ ਰਿਹਾ ਜੀ।